ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਜਿਹੜੇ ਆਪਾਂ ਨਿਸ਼ਾਨ ਤੇ ਖੜੇ ਹੋ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੇ ਆ। ਬਹੁਤ ਲੋਕ ਸਾਡੇ ਕਈ ਵਾਰ ਆਪਣੇ ਜਿਹੜੇ ਵਿਚਾਰੇ ਪਾਰਟੀ ਦੇ ਵਰਕਰ ਹੁੰਦੇ ਪੁਰਾਣੇ, ਉਹ ਕਹਿ ਦਿੰਦੇ ਆ ਜੀ ਇਕੱਠੇ ਹੋ ਜਾਓ, ਇਹ ਹੋ ਜਾਓ। ਅਸੀਂ ਕਿਹਾ ਵੀ ਅਸੀਂ ਤਾਂ ਦੂਰ ਹੋਏ ਹੀ ਨਹੀਂ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਵੀ ਸਾਰੇ ਇਕੱਠੇ ਹੋ ਜਾਓ ਤੇ ਇੱਕ ਝੰਡੇ ਥੱਲੇ ਹੋ ਕੇ ਪਾਰਟੀ ਬਣਾ ਕੇ ਚੋਣ ਕਰੋ, ਆਹ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ। ਅਸੀਂ ਤਾਂ ਅੱਜ ਵੀ ਉਹਨਾਂ ਤੋਂ ਹੀ ਭਰਤੀ ਕਰਾ ਕੇ ਚੋਣ ਕੀਤੀ ਹੈ। ਇਹ ਤਾਂ ਦੂਜੇ ਬਾਦਲ ਦਲ ਵਾਲੇ ਨੇ ਜਿਹੜੇ ਉਸ ਤੋਂ ਭੱਜ ਗਏ ਫੈਸਲੇ ਤੋਂ, ਉਹਨਾਂ ਨੇ ਉਹ ਭਰਤੀ ਨਹੀਂ ਮੰਨੀ, ਹੁਕਮ ਨਹੀਂ ਮੰਨਿਆ। ਤੇ ਦੁੱਖ ਦੀ ਗੱਲ ਇਹ ਹੈ ਵੀ ਜਿਹੜਾ ਆਪਦੇ ਆਪ ਨੂੰ ਪਾਰਟੀ ਦਾ ਅਕਾਲੀ ਦਲ ਦਾ ਪ੍ਰਧਾਨ ਕਹਾਉਂਦਾ ਹੋਵੇ, ਉਹ ਅਕਾਲ ਤਖਤ ਸਾਹਿਬ ਤੇ ਕੋਈ ਗੱਲ ਕਰਕੇ ਬਾਹਰ ਆ ਕੇ ਮੁੱਕਰ ਜੇ। ਆਪਾਂ ਕੋਈ ਵੀ ਸਿੱਖ ਹੈ, ਕਦੇ ਗੁਰੂ ਘਰ 'ਚ ਜਾਂ ਗੁਰੂ ਦੀ ਹਾਜ਼ਰੀ 'ਚ ਕਦੇ ਝੂਠ ਨਹੀਂ ਬੋਲ ਸਕਦਾ। ਆਪਾਂ ਇਸ ਨੂੰ ਕਹਿ ਦਈਏ ਨਾ ਵੀ ਭਾਈ ਵੱਧ ਤੋਂ ਵੱਧ ਕੀ ਕਹਿੰਦੇ ਆਪਾਂ, ਜੇ ਕਿਸੇ ਨੂੰ ਕੋਈ ਨਾ ਮੰਨਦਾ ਹੋਵੇ ਜਾਂ ਸੱਚ ਕਢਾਉਣਾ ਪਵੇ, ਕਹਿੰਦੇ ਭਾਈ ਗੁਰਦੁਆਰੇ ਚੜ੍ਹ, ਇਹੀ ਕਹਿੰਦੇ ਆ ਨਾ ਵੀ ਉੱਥੇ ਨਹੀਂ ਝੂਠ ਬੋਲੂਗਾ। ਸੁਖਬੀਰ ਸਿੰਘ ਬਾਦਲ ਉੱਥੇ ਬੋਲ ਕੇ ਕਹਿੰਦਾ ਸਾਰੀਆਂ ਗਲਤੀਆਂ ਮੰਨਿਆ, ਬਾਹਰ ਆ ਕੇ ਕਹਿੰਦਾ ਉਹ ਤਾਂ ਮੈਂ ਉਹੀ ਮੰਨ ਗਿਆ ਸੀ, ਮੈਂ ਤਾਂ ਕੀਤਾ ਹੀ ਕੁਛ ਨਹੀਂ। ਹੁਣ ਦੱਸੋ, ਜਿਹੜਾ ਬੰਦਾ ਅੰਦਰ ਅਕਾਲ ਤਖਤ ਸਾਹਿਬ ਦੇ ਸਾਹਮਣੇ, ਕਿਸੇ ਕਿਸੇ ਗੁਰੂ ਘਰ ਦੇ ਸਾਹਮਣੇ ਨਹੀਂ, ਅਕਾਲ ਤਖਤ ਸਾਹਮਣੇ ਖੜ ਕੇ ਬਾਹਰ ਆ ਕੇ ਮੁੱਕਰ ਜੇ, ਕੀ ਲੋਕ ਉਹ ਤੇ ਵਿਸ਼ਵਾਸ ਕਰ ਸਕਦੇ ਆ? ਕੀ ਆਪਾਂ ਵਿਸ਼ਵਾਸ ਕਰ ਸਕਦੇ ਆ ਜਾਂ ਅਸੀਂ ਵਿਸ਼ਵਾਸ ਕਰ ਲਈਏ? ਫਿਰ ਦੋ ਦਸੰਬਰ ਦੇ ਹੁਕਮਨਾਮੇ ਨੂੰ ਅਸੀਂ ਇਨਮਿਨ ਲਾਗੂ ਕੀਤਾ ਕਿ ਅਸੀਂ ਹੁਕਮਨਾਮੇ ਤੋਂ ਪਿੱਛੇ ਹਟ ਜਾਈਏ। ਅਸੀਂ ਤਾਂ ਉਹ ਵੀ ਕਹਿੰਦੇ ਵੀ ਆ ਕੇ ਮੰਨ ਲੈ ਸਾਰਾ ਹੁਕਮਨਾਮਾ, ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਉਹਦੇ ਵਾਸਤੇ ਵੀ ਸਾਡੇ ਵਾਸਤੇ, ਅਸੀਂ ਮੰਨਿਆ ਉਹਨੇ ਨਹੀਂ ਮੰਨਿਆ, ਮੰਨ ਲੈ, ਸਾਡੇ ਦਾ ਕੋਈ ਫਰਕ ਹੀ ਨਹੀਂ ਜੇ ਉਹਨੂੰ ਪ੍ਰਧਾਨ ਬਣਾਉਂਦੇ ਦੁਬਾਰੇ ਬਣ ਜੇ। ਸੋ ਇਕੱਠੇ ਹੋਣ ਦਾ ਵੀ ਇਹ ਨਹੀਂ ਹੁੰਦਾ ਵੀ ਆਈਂ ਇਕੱਠੇ ਹੋ ਜੇ, ਗੱਲ ਹੈ ਵੀ ਸਿਧਾਂਤ, ਵਿਚਾਰਧਾਰਾ, ਸਾਡੇ ਗੁਰੂ ਦੀ ਸ਼ਾਨ ਨੂੰ ਮੁੱਖ ਰੱਖ ਕੇ ਜੋ ਕਰ ਸਕਦੇ ਹਾਂ। ਜੇ ਅਸੀਂ ਕਹੀਏ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਪਿੱਠ ਦਿਖਾ ਕੇ ਅਸੀਂ ਉਹਦੇ ਨਾਲ ਰਲ ਜਾਈਏ ਜਾਂ ਇਕੱਠੇ ਹੋ ਜਾਈਏ, ਇਹ ਤਾਂ ਸੰਭਵ ਨਹੀਂ ਹੋਣਾ। ਮੇਰੇ ਵਾਸਤੇ ਤਾਂ ਦੇਖੋ ਬਿਲਕੁਲ ਸੰਭਵ ਨਹੀਂ ਹੈ, ਕਿਉਂਕਿ ਜੇ ਅਸੀਂ ਉਸ ਇਹ ਅਕਾਲੀ ਕਹਾਉਂਦੇ ਹੋਈਏ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਜਾਂ ਜੋ ਉੱਥੇ ਫੈਸਲਾ ਹੋਇਆ ਉਹਨੂੰ ਪਿੱਠ ਦਿਖਾ ਦਈਏ, ਤਾਂ ਫਿਰ ਸਾਨੂੰ ਧਰੇਗਾ ਸਾਡੇ ਤੇ ਕਿ ਅਸੀਂ ਕਾਹਦੇ ਆਪਦੇ ਆਪ ਨੂੰ ਕਹਾਉਂਦੇ ਹਾਂ। ਠੀਕ ਹੈ, ਸੱਤਾ ਆਉਣੀ ਨਾ ਆਉਣੀ, ਸਰਕਾਰ ਬਣਨੀ ਨਾ ਬਣਨੀ, ਇਹ ਤਾਂ ਬਹੁਤ ਬਾਅਦ ਦੀਆਂ ਗੱਲਾਂ ਨੇ। ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਪਰ ਜਿਹਦੀ ਕਿਰਪਾ ਹੈ ਅਸੀਂ ਉਹਨੂੰ ਪਿੱਠ ਕਦੇ ਨਹੀਂ ਦਿਖਾ ਸਕਦੇ। ਤੇ ਭਾਵੇਂ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੈ ਚਾਹੇ ਕੋਈ ਹੈ, ਉਹ ਜਿੰਨਾ ਚਿਰ ਉਧਰ ਪਿੱਠ ਕਰਕੇ ਖੜਨਗੇ ਅਸੀਂ ਉਹਨਾਂ ਦੇ ਨਾਲ ਨਹੀਂ ਰਲ ਸਕਦੇ। ਇਹ ਬੜੀ ਸਪਸ਼ਟ ਹੈ ਗੱਲ, ਤੇ ਇਹ ਤੋਂ ਅਸੀਂ ਪਿੱਛੇ ਕਦੇ ਹੋਣਾ ਵੀ ਨਹੀਂ।
ਚੋਣ ਲੜਨ ਦਾ ਐਲਾਨ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂ, ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ। ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ, ਉਦੋਂ ਲੜਿਆ ਨਹੀਂ।
ਜੇ ਸੁਖਬੀਰ ਬਾਦਲ ਜੀ ਉਦੋਂ ਚੁਣਾਵ ਲੜਦੇ ਤਾਂ ਚੁਣਾਵ ਅਸੀਂ ਜਿੱਤਦੇ। ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪਵਾਈਆਂ ਕਿਉਂਕਿ ਉਹਨਾਂ ਨੂੰ ਰਾਜਾ ਵੜਿੰਗ ਟਾਰਗੇਟ ਲੱਗਦਾ ਸੀ। ਪੰਜਾਹ ਹਜ਼ਾਰ ਵੋਟ ਮੈਨੂੰ ਪਈ ਸੀ ਜਦੋਂ ਦੋ ਹਜ਼ਾਰ ਬਾਈ ਚ ਜਿੱਤੇ ਆ, ਪੰਜਾਹ ਹਜ਼ਾਰ ਵੋਟ ਮੈਨੂੰ ਇਸ ਵਾਰੀ ਪਈ ਹੈ। ਉਹ ਤਾਂ ਬਾਅਦ ਚੋਂ ਆਪਦਾ ਬਿਆਨ ਵਾਪਸ ਲੈ ਗਏ। ਮੈਨੂੰ ਕੋਈ ਇਤਰਾਜ਼ ਨਹੀਂ, he is a president. ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਸੁਖਬੀਰ ਸਿੰਘ ਬਾਦਲ ਜੀ ਕੋਲ ਸਮਾਂ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ। ਦੋਨਾਂ ਚੋਂ ਕੋਈ ਲੜੇ, ਕੀ ਇਤਰਾਜ਼ ਹੈ? ਉਹਨਾਂ ਦੀ ਪਾਰਟੀ ਹੈ। ਔਰ ਹੁਣ ਇਹ ਜਿਹੜੇ ਦਬਕੇ ਹੈ ਨਾ, ਇਹ ਜੇ ਦਬਕੇ ਨਹੀਂ ਕੋਈ ਸੁਣਦਾ। ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ ਤੀਹ ਹਜ਼ਾਰ ਵੋਟ ਤੇ। ਤੇ ਇੱਧਰ ਤੱਕ ਗਿੱਦੜਬਾਹੇ ਵਾਲੇ ਸਿੰਗ ਭੋਰ ਦੇਣਗੇ ਜਦੋਂ ਮਰਜ਼ੀ ਆ ਜਾਓ।
ਕੀ ਲੱਗਦਾ?
ਰਾਜਾ ਵੜਿੰਗ ਕਿੱਥੋਂ ਲੱਗਦੇ?
ਕਾਂਗਰਸ ਪਾਰਟੀ ਜਿਹੜਾ ਘਮਸਾਨ ਚੱਲ ਰਿਹਾ, ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਯਕੀਨ ਕਰਦਾ, ਪਰ ਜੋ ਨਵਜੋਤ ਕੌਰ ਸਿੱਧੂ ਨੇ, ਸਾਡੀ ਭੈਣ ਨੇ ਜੋ ਕੁਝ ਕਿਹਾ, ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਆ ਉਹ ਬਹੁਤ ਖਤਰਨਾਕ ਹੈ। ਔਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਹੀਂ ਦੋਹੀਂ ਹੱਥੀਂ ਕਿੱਦਾਂ ਲੁੱਟਿਆ। ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ, ਬੜਾ ਬੋਲਦੇ ਸੀਗੇ, ਉਹ ਉਸ ਦਿਨ ਦੇ ਬੋਲੇ ਨਹੀਂ। ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ, ਉਹ ਚੁੱਪ ਨੇ। ਉਹਨਾਂ ਦੇ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ ਪੰਜ ਸੌ ਕਰੋੜ ਦਾ ਜਿਹੜਾ ਨਵਜੋਤ ਕੌਰ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਰੁਸਤ ਆ। ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ, ਉਹ ਵੀ ਦਰੁਸਤ ਆ। ਇਸ ਕਰਕੇ ਨਾ ਤਾਂ ਚੰਨੀ ਬੋਲਿਆ, ਨਾ ਪ੍ਰਤਾਪ ਬਾਜਵਾ ਬੋਲ ਰਿਹਾ। ਪ੍ਰਤਾਪ ਬਾਜਵੇ ਤੇ ਉਹਨਾਂ ਦੋਸ਼ ਲਾਇਆ ਕਿ ਤਰਨਤਾਰਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗ ਨੇ ਪੰਜ ਪੰਜ ਕਰੋੜ ਦੇ ਵਿੱਚ ਵੇਚਤੀ ਹੈ। ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ, ਹੁਣ ਉਹਨਾਂ ਨੂੰ ਇਹ ਸਥਿਤੀ ਆਪਣੀ ਸਪਸ਼ਟ ਕਰਨੀ ਚਾਹੀਦੀ ਆ। ਨਹੀਂ ਕਰਦੇ ਤਾਂ ਮਤਲਬ ਉਹਨਾਂ ਨੂੰ ਪਤਾ ਕਿ ਕਾਂਗਰਸ 'ਚ ਇਹੀ ਕੁਝ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ, ਕੁੱਟਦੀ ਰਹੀ ਔਰ ਕਰਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ। ਸੋ ਮੈਂ ਸਮਝਦਾ ਕਿ ਪ੍ਰਤਾਪ ਹੋਣੀ ਖੁਦ ਦੋਸ਼ੀ ਨੇ, ਤਾਂ ਹੀ ਉਹ ਚੁੱਪ ਨੇ, ਤਾਂ ਹੀ ਉਹ ਜਵਾਬ ਨਹੀਂ ਦਿੰਦੇ। ਸਭ ਲੋਕ ਕਹਿੰਦੇ ਕਿ ਤਰਨਤਾਰਨ ਦੀ ਸੀਟ ਵੇਚਤੀ ਜੀ, ਕਮਜ਼ੋਰ ਕੈਂਡੀਡੇਟ ਦਿੱਤਾ, ਉਹ ਪੰਜਵੇਂ ਨੰਬਰ ਤੇ ਆਇਆ, ਹੁਣ ਉਹਨਾਂ ਨੂੰ ਗੱਲ ਨਹੀਂ ਆਉਂਦੀ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ ਉਹ ਬਿਲਕੁਲ ਦਰੁਸਤ ਕਿਹਾ, ਉਹ ਬਿਲਕੁਲ ਸਹੀ ਕਿਹਾ। ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਔਰ ਇਹ ਬਹੁਤ ਗੰਭੀਰ ਮੁੱਦਾ। ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ, ਕਾਂਗਰਸ ਦੇ ਕਿਸੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਆਪ ਹੀ ਕਹਿ ਰਹੇ, ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ। ਉਹ ਆਪੋ ਵਿੱਚ ਹੀ ਦੋਸ਼ ਲਾ ਰਹੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ, ਫਲਾਣਾ ਇੰਨਾ ਕਰੋੜ ਖਾ ਗਿਆ। ਇਸ ਕਰਕੇ ਜਿਹੜੇ ਕਰੋੜਾਂ ਖਾਣ ਵਾਲੇ ਲੀਡਰ ਆ, ਇਹਨਾਂ ਨੂੰ ਪੰਜਾਬ 'ਚੋਂ ਮੂੰਹ ਨਹੀਂ ਲਾਉਣਾ ਚਾਹੀਦਾ।
ਉਹਨਾਂ ਨੂੰ ਲੀਗਲ ਨੋਟਿਸ ਕੱਢੇ ਜਾ ਰਹੇ ਆ, ਭਾਵੇਂ ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਮਿੱਠੂ ਮੈਦਾਨ ਉਹਨਾਂ ਦੀ ਗੱਲ ਕਰ ਲਈਏ।
ਸਰ ਦੇਖੋ, ਲੀਗਲ ਨੋਟਿਸ ਜਿਹੜੇ ਆ ਉਹ ਕੱਢੇ ਜਾ ਰਹੇ ਕਿ ਨਹੀਂ ਕੱਢੇ ਜਾ ਰਹੇ ਮੈਨੂੰ ਇੱਥੇ ਪਤਾ ਨਹੀਂ, ਮੇਰੇ ਨਾਲੋਂ, ਲੀਗਲ ਨੋਟਿਸ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਆ। ਸਹੀ ਆਨਸਰ ਤੇ ਜਿਹੜਾ ਉਹ ਰਾਹੁਲ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੌਰ ਸਿੱਧੂ ਦਾ। ਉਦੋਂ ਕਹਿ ਰਹੇ ਆ ਕਿ ਨੱਬੇ ਪਰਸੈਂਟ ਕਾਂਗਰਸ ਸਾਡੇ ਨਾਲ ਆ, ਉਹ ਕਹਿ ਰਹੇ ਹਾਈ ਕਮਾਂਡ ਸਾਡੇ ਨਾਲ ਆ।
ਬਿਲਕੁਲ, ਸੱਤਰ ਪੰਜਾਬ ਚ।
ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦਿੱਤਾ ਇਹਨੇ ਰਾਜੇ ਵੜਿੰਗ ਨੇ, ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ, ਜਿਹਤੇ ਦੋਸ਼ ਲਾਉਂਦੇ ਆ ਤਰਨਤਾਰਨ ਵਾਲੀ ਇਲੈਕਸ਼ਨ ਦਾ। ਇਹ ਤਾਂ ਰਾਹੁਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੌਰ ਸਿੱਧੂ ਜੋ ਕਹਿ ਰਹੀ ਆ, ਜਿਹੜਾ ਪੰਜ ਸੌ ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ, ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਉਹ ਜਿਹੜੇ ਚੰਨੀ ਵਾਲੇ ਪੈਸੇ ਆ ਸਾਢੇ ਤਿੰਨ ਸੌ ਕਰੋੜ ਰੁਪਇਆ, ਉਹ ਕਿੱਥੇ ਗਿਆ, ਕਿਹੜੇ ਕਾਂਗਰਸੀ ਦੀ ਜੇਬ 'ਚ ਗਿਆ?
ਸੁਨੀਲ ਜਾਖੜ ਹੋਣੀ ਵੀ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਂਬੱਧ ਜਾਂਚ ਹੋਣੀ ਚਾਹੀਦੀ ਹੈ।
ਵੇਖੋ ਜੀ, ਲੀ- ਜੀ ਸੁਨੀਲ ਜਾਖੜ ਜੀ ਦੀ ਤੇ ਮੈਂ ਮੈਨੂੰ ਉਹਨਾਂ ਦੀ ਪੋਜੀਸ਼ਨ ਤੇ ਵੈਸੇ ਬੜਾ ਉਹ ਹਾਸਾ ਆਉਂਦਾ। ਉਦੋਂ ਪ੍ਰਧਾਨ ਸੀਗੇ, ਉਹਨਾਂ ਦੀ ਅਗਵਾਈ 'ਚ ਉਹ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ। ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇਣ ਹੋਏ ਆ, ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ। ਸਮਝਦੇ ਕਿ ਨਹੀਂ ਗੱਲ? ਜਾਂਚ ਤੇ ਹੋਣੀ ਚਾਹੀਦੀ ਹੈ, ਇਹ ਤਾਂ ਸੱਚੀ ਹੈ ਗੱਲ। ਪਰ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ? ਇਹਦਾ ਮਤਲਬ ਜਾਖੜ ਵੀ ਕਿਤੇ ਨਾ ਕਿਤੇ ਸੀਐਮ ਦੀ ਦੌੜ ਦੇ ਵਿੱਚ ਸੀਗੇ, ਉਹ ਵੀ ਚੁੱਪ ਹੀ। ਸੌਦੇਬਾਜ਼ੀਆਂ ਉਹਨਾਂ ਨੇ ਆਪਣੇ ਅੱਖੀਂ ਦੇਖੀਆਂ ਔਰ ਸੌਦੇਬਾਜ਼ੀਆਂ 'ਚ ਹੋ ਸਕਦਾ ਉਹਨਾਂ ਦੀ ਹਿੱਸੇਦਾਰੀ ਵੀ ਹੋਵੇ। ਇਸ ਕਰਕੇ ਜਾਖੜ ਹੋਣੀ ਸਭ ਦੋਸ਼ੀ ਨੇ, ਜਿੰਨੇ ਬੰਦੇ ਸੀਗੇ, ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ।
ਸੁਖਬੀਰ ਬਾਦਲ ਅੱਜ ਆ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ, ਕਿਵੇਂ ਦੇਖਦੇ ਜੋ?
ਕਿੱਥੇ ਆ ਗਏ? ਕੋਈ ਨਹੀਂ, ਇਲੈਕਸ਼ਨ ਹੋ ਰਹੀ ਆ, ਕਿਤੇ ਆ ਜਾਣ।
ਮਜੀਠੇ ਜਾ ਰਹੇ ਜੀ।
ਸੁਖਬੀਰ ਬਾਦਲ ਹੋਣੀ, ਉਹਨਾਂ ਦਾ ਕੰਮ ਹੋ ਗਿਆ, ਉਹਨਾਂ ਦਾ ਕੰਮ ਖਤਮ ਹੋ ਗਿਆ। ਅਕਾਲੀ ਦਲ ਪੰਜਾਬ ਚੋਂ ਖਤਮ ਹੋ ਗਿਆ, ਅਕਾਲੀ ਦਲ ਨੂੰ ਕਿਸੇ ਵੋਟ ਨਹੀਂ ਪਾਉਣੀ।